ਟੈਂਕ ਤੋਪਾਂ ਸਾਨੂੰ ਦੇਣ ਖਾਲਸਾ ਫੌਜ ਨੂੰ, ਦੱਸੋ ਕਿਹੜੇ ਮੁਲਕ ਸਰ ਕਰਨੇ ਆ? ਅਸੀਂ ਕਰਾਂਗੇ ਸਾਰੇ ਮੁਲਕ ਸਰ। ਸਾਨੂੰ ਕੋਈ ਕਿਸੇ ਦਾ ਡਰ ਨਹੀਂ, ਕੋਈ ਕਿਸੇ ਦਾ ਭੈ ਨਹੀਂ। ਗੁਰੂ ਕੇ ਖਾਲਸੇ ਨੇ ਟੁੱਟਿਆ ਮਿਆਨਾਂ ਵਾਲੀਆਂ ਤਲਵਾਰਾਂ ਤੇ ਜੰਗਲਾਂ 'ਚੋਂ ਜਾ ਕੇ ਉਹ ਤਖਤ ਛਡਾ ਲੈਣੇ। ਦਿੱਲੀ ਨੇ ਰੋਣਾ ਤੇ ਕੁਰਲਾਉਣਾ, ਉਹਨਾਂ ਨੇ ਗੋਡਾ ਫੇਰਨਾ ਜਦੋਂ ਉਹਦੀ ਧੌਣ ਦੇ ਉੱਤੇ। ਇਹ ਦਿੱਲੀ ਦੇ ਰਾਜ ਲੈਣ ਵਾਲੇ ਇਹ ਗੁਰੂ ਕਾ ਖਾਲਸਾ। ਏਜੰਸੀਆਂ ਸਾਨੂੰ ਗੁਰੂ ਦੀ ਬਾਣੀ ਤੋਂ ਤੋੜੀ ਜਾਂਦੀਆਂ। ਇਹ ਜਿਹੜੀ ਸ਼ਕਤੀ ਵਾਲੀ ਬਾਣੀ ਆ, ਜਿਹਦੇ ਵਿੱਚ ਖਾਲਸੇ ਦਾ ਇਤਿਹਾਸ ਲਿਖਿਆ, ਉਹ ਆ ਦਸਮ ਗ੍ਰੰਥ। ਜੇ ਦਸਵੇਂ ਗ੍ਰੰਥ ਤੋਂ ਦੂਰ ਹੋ ਗਏ ਤੇ ਗੁਰਮੁਖੋ ਅਸੀਂ ਮਿੱਟੀ ਦੇ ਬੁੱਤ ਬਣ ਕੇ ਰਹਿ ਜਾਂਗੇ ਦੁਨੀਆ ਦੇ ਉੱਤੇ। ਆ ਜਿਹੜੇ ਜੰਗ ਯੁੱਧ ਹੋਏ ਆ, ਇਹ ਦੇਸ਼ ਨੂੰ ਬਚਾਇਆ ਵਾ, ਭਾਰਤ ਦੀ ਧਰਤੀ ਨੂੰ। ਉਹ ਇਹ ਤਲਵਾਰ ਦੇ ਨਾਲ ਯਾਦ ਕਰਾਇਆ, ਇਹ ਖੰਡੇ ਖੜਕਾ ਕੇ ਯਾਦ ਕਰਾਇਆ। ਇਹ ਦਿੱਲੀ ਨੂੰ ਬਿੱਲੀ ਉਹ ਜਿਹੜੀ ਮਿਲਟਰੀ ਆ ਤਨਖਾਹ ਲੈ ਕੇ ਕੰਮ ਕਰਦੀ ਆ। ਆ ਜਿਹੜੀ ਮਿਲਟਰੀ ਖਾਲਸਾ ਮਿਲਟਰੀ ਆ, ਇਹ ਸਮੁੱਚਾ ਪੰਥ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਾ। ਇਹਦੇ ਨਾਲ ਵੈਰ ਵਿਰੋਧ ਨਾ ਕਰੋ। ਜਦੋਂ ਤੁਹਾਡੇ ਕੋਲੋਂ ਇਹ ਤਾਕਤ ਕਮਜ਼ੋਰ ਹੋ ਗਈ ਖਾਲਸੇ ਦੀ, ਤੇ ਤੁਹਾਨੂੰ ਤਾਂ ਘੁੱਟੋ ਬਾਟੀ ਦੂਜਿਆਂ ਮੁਲਕਾਂ ਨੇ ਲੈ ਜਾਣਾ। ਅਸੀਂ ਭੈ ਰੱਖਦੇ ਤੇ ਜਿਹਦੀ ਛੱਤ ਥੱਲੇ ਆ, ਕਿਉਂ ਜਦੋਂ ਸਾਡੇ ਤੇ ਕੋਠੀ ਪਾਈ ਹੋਵੇ ਤੇ ਅਸੀਂ ਡਰ ਰੱਖੀਏ ਕਿਸੇ ਦਾ? ਕਿਸੇ ਅਸੀਂ ਵੱਡੇ ਤੋਂ ਵੱਡੇ ਰੂਮ ਦੇ ਵਿੱਚ ਹੋਈਏ, ਪਰ ਗੁਰਮੁਖੋ ਅਸੀਂ ਸਮਾਨ ਦੀ ਛੱਤ ਥੱਲੇ ਰਹਿੰਦੇ ਹਾਂ। ਸਾਢੇ ਪੰਜ ਸੌ ਸਾਲ ਹੋ ਗਿਆ, ਉਦੋਂ ਵੀ ਅਸੀਂ ਘੋੜਿਆਂ ਦੀਆਂ ਕਾਠੀਆਂ ਤੇ ਇਹਨਾਂ ਤੰਬੂਆਂ ਦੇ ਵਿੱਚ, ਅੱਜ ਵੀ ਗੁਰਮੁਖੋ ਉਹਨਾਂ ਘੋੜਿਆਂ ਦੀਆਂ ਕਾਠੀਆਂ ਦੇ ਤੰਬੂਆਂ ਦੇ ਵਿੱਚ ਸਾਡੇ ਵੱਡੇ ਹੋਏ ਆ ਬਾਬਾ ਧੱਕੜ ਸਿੰਘ। ਸਾਡੇ ਕੋਲੇ ਬੀਏ ਬੀਏ ਪੜ੍ਹੇ, ਐਮ ਏ ਐਮ ਏ ਪੜ੍ਹੇ ਮੁੰਡੇ ਆ ਘੋੜਿਆਂ ਦੀ ਲਿੱਦ ਸੁੱਟਦੇ, ਗੁਰੂ ਕੇ ਲੰਗਰ ਪਕਾਉਂਦੇ ਆ। ਅੱਜ ਗੁਰਮੁਖੋ ਪੱਠੇ ਵੱਢ ਕੇ ਲਿਆਉਂਦੇ ਆ। ਜਿਹਨੂੰ ਆਖਿਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਟਾਈਮ ਤੇ ਮਾਤਾ ਸਾਹਿਬ ਕੌਰ ਨੂੰ, ਪੰਥ ਜਿਹੜਾ ਇਹਦੇ 'ਚ ਪਲੇ ਪਲੋਸੇ ਆਉਣਗੇ, ਕੋਈ ਪਾਲਣੇ ਨਹੀਂ ਪੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਯਾਨੀ ਕਿ ਮੋਹਾਲੀ ਮੌਜੂਦ ਹਾਂ ਔਰ ਮੇਰੇ ਨਾਲ ਇਸ ਵਕਤ ਜਿਵੇਂ ਤੁਸੀਂ ਵੇਖ ਰਹੇ ਹੋ ਨੀਲੇ ਬਾਣੇ ਦੇ ਵਿੱਚ ਗੁਰੂ ਦੀ ਫੌਜ ਮੌਜੂਦ ਹੈ। ਬਾਬਾ ਪ੍ਰਗਟ ਸਿੰਘ ਜੀ ਫਿਰੋਜ਼ਪੁਰ ਵਾਲੇ ਤਰਨਾ ਦਲ ਬਾਬਾ ਧਾਕੜ ਸਿੰਘ ਜੀ ਤੋਂ ਮੌਜੂਦ ਨੇ। ਔਰ ਨਵੀਂ ਗੱਲ ਇਹ ਹੋ ਰਹੀ ਹੈ ਕਿ ਇੱਥੇ ਸਾਰੀ ਹੀ ਜਥੇਬੰਦੀਆਂ, ਸਾਰੀ ਹੀ ਸੰਪਰਦਾਵਾਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਆਪਣੇ ਆਪਣੇ ਜਿਹੜੇ ਵੀ ਵਖਰੇਵੇਂ ਨੇ ਉਹਨਾਂ ਵਖਰੇਵਿਆਂ ਨੂੰ ਭੁਲਾ ਕੇ ਇੱਕ ਪਾਸੇ ਰੱਖ ਕੇ ਹੁਣ ਤੁਸੀਂ ਇਕੱਠੇ ਹੋਵੋ। ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਅਠਾਰ੍ਹਵੀਂ ਸਦੀ ਦੇ ਵਿੱਚ ਸਤਾਰਾਂ ਸੌ ਅਠਤਾਲੀ ਦੇ ਕਰੀਬ ਇੱਕ ਸੱਦਾ ਦਿੱਤਾ ਗਿਆ ਸੀ, ਜਦੋਂ ਬਾਰਾਂ ਮਿਸਲਾਂ ਹੋਇਆ ਕਰਦੀ ਸੀਗੀਆਂ, ਆਪਸ ਦੇ ਵਿੱਚ ਲੜਿਆ ਕਰਦੀ ਸੀ, ਤੇ ਉਹਨਾਂ ਮਿਸਲਾਂ ਨੂੰ ਖਤਮ ਕਰਕੇ ਮਿਸਲਾਂ ਦੇ ਸਰਦਾਰਾਂ ਨੇ ਫੈਸਲਾ ਕੀਤਾ ਕਿ ਹੁਣ ਸਾਡਾ ਇੱਕ ਨਿਸ਼ਾਨਾ ਹੋਣਾ ਚਾਹੀਦਾ ਹੈ, ਦਲ ਖਾਲਸਾ ਦੇ ਨਾਂ ਦੇ ਹੇਠਾਂ, ਨਿਸ਼ਾਨ ਸਾਹਿਬ ਦੇ ਹੇਠਾਂ ਸਾਰੇ ਇਕੱਠੇ ਹੋਏ ਤੇ ਫਿਰ ਖਾਲਸਾ ਰਾਜ ਉਹਨਾਂ ਨੇ ਕਾਇਮ ਕੀਤਾ। ਮੇਰੇ ਨਾਲ ਸਿੰਘ ਸਾਹਿਬ ਇੱਥੇ ਮੌਜੂਦ ਨੇ ਔਰ ਅੰਦਰ ਪੰਡਾਲ ਦੇ ਵੱਖ-ਵੱਖ ਦਲਾਂ ਪੰਥਾਂ ਦੇ ਜਿਹੜੇ ਜਥੇਦਾਰ ਨੇ, ਜਥੇਦਾਰ ਸਾਹਿਬ, ਉਹ ਸਾਰੇ ਮੌਜੂਦ ਨੇ। ਭਾਈ ਸਾਹਿਬ, ਇਹ ਜਿਹੜਾ ਪ੍ਰੋਗਰਾਮ ਹੈ ਜੀ ਅੱਜ ਦਾ, ਇਹ ਬੜਾ ਮੁਬਾਰਕ ਪ੍ਰੋਗਰਾਮ ਹੈ। ਅਸੀਂ ਸੁਣਦੇ ਆਏ ਹਾਂ ਪਿਛਲੇ ਸਮੇਂ ਦੇ ਵਿੱਚੋਂ, ਚਾਹੇ ਅਸੀਂ ਦਲ ਪੰਥਾਂ ਦੀ ਗੱਲ ਕਰੀਏ ਕਿ ਵੱਖਰੇਵੇਂ ਸੀ, ਇੱਥੋਂ ਤੱਕ ਕਿ ਅਸੀਂ ਕਈ ਵਾਰੀ ਸੁਣਿਆ ਕਿ ਦਲਾਂ ਪੰਥਾਂ ਦੇ ਵਿੱਚ ਆਪਸ ਦੇ ਵਿੱਚ ਗੋਲੀਬਾਰੀ ਵੀ ਚੱਲੀ ਹੈ।
ਹਾਂਜੀ ਜੀ, ਚੱਲੀ ਜੀ,
ਲੇਕਿਨ ਹੁਣ ਜਿਹੜਾ ਇਹ ਤੁਸੀਂ ਅੱਜ ਸੱਦਾ ਦਿੱਤਾ ਹੋਇਆ ਔਰ ਸਪੈਸ਼ਲ ਜਿਹੜਾ ਇਹ ਪ੍ਰੋਗਰਾਮ ਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਮਿਸਲ ਵੰਡ ਅਬ ਕਬਹੂ ਨਾ ਪਾਵੈ, ਰਲ ਮਿਲ ਸਭ ਪੰਥ ਬਚਾਵੋ।
ਜਾਓ। ਹਾਂਜੀ ਗੁਰਮੁਖੋ ਪਿਆਰਿਓ, ਪਹਿਲਾਂ ਫਤਿਹ ਦੀ ਸਾਂਝ ਪਾਈਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮੁਖੋ ਇਹ ਜਿਹੜਾ ਸਮਾਗਮ ਬਾਬਾ ਜੀ ਬਾਬਾ ਅਜੀਤ ਸਿੰਘ ਜੀ ਦੇ ਨਾਂ ਦੇ ਉੱਤੇ ਜੋ ਨਗਰ ਵਸਿਆ ਹੋਇਆ ਹੈ ਮੋਹਾਲੀ ਦੀ ਧਰਤੀ ਤੇ, ਸੱਤ ਫੇਸ ਦੀਆਂ ਲਾਈਟਾਂ ਤੇ ਜਥੇਬੰਦੀ ਬਾਬਾ ਤੱਕੜ ਸਿੰਘ ਪੰਥ ਅਕਾਲੀ ਤਰਨਾ ਦਲ, ਇੱਥੇ ਦੋ ਸਾਲ ਸੱਤ ਜਨਵਰੀ ਤੋਂ ਗੱਜ ਰਿਹਾ। ਗੁਰਮੁਖੋ, ਸਾਡੇ ਮਨ ਦੀਆਂ ਭਾਵਨਾਵਾਂ ਸੀ, ਜਿਵੇਂ ਲੋਕ ਇੱਕ ਦੂਜੇ ਤੇ ਮੀਡੀਆ ਦੇ ਉੱਤੇ ਲੋਕ ਇੱਕ ਦੂਜੇ ਤੇ ਉਂਗਲਾਂ ਚੱਕੀਆਂ ਜਾ ਰਹੀਆਂ, ਅੱਜ ਜਿਹੜੇ ਸਾਡੇ ਵਰਗੇ ਜਥੇਦਾਰ ਹਨ ਉਹਨਾਂ ਦੇ ਵਿੱਚ ਕੋਈ ਵੀ ਕਮਜ਼ੋਰੀ ਹੋ ਸਕਦੀ ਆ, ਪਰ ਗੁਰੂ ਦੇ ਪਿਆਰ ਵਾਲਿਓ ਉਹਨਾਂ ਕਮਜ਼ੋਰੀਆਂ ਨੂੰ ਅਸੀਂ ਵੱਖ ਕਰੀਏ, ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ, ਸਾਰੀਆਂ ਜਥੇਬੰਦੀਆਂ ਸਾਡੀ ਮਜ਼ਬੂਤੀ ਬਣੇ। ਸਾਡੀ ਜਿਹੜੀ ਅੱਜ ਦੁਨੀਆ ਦੇ ਵਿੱਚ ਬੇਤਫਾਕੀ ਆ, ਬੇਤਫਾਕੀ ਦੇ ਨਾਲ ਗੁਰੂ ਕੇ ਸਿੱਖੀ ਦੇ ਘਾਣ ਹੋ ਰਿਹਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਧੀਆਂ ਭੈਣਾਂ ਦੀ ਬੇਪਤੀ ਹੋ ਰਹੀ ਆ, ਤੇ ਗੁਰੂ ਧਾਮਾਂ ਦੇ ਉੱਤੇ ਗੁਰਮੁਖੋ ਪਿਆਰਿਓ ਉਹ ਹੋ ਰਿਹਾ ਹੈ ਜਿਹੜਾ ਨਹੀਂ ਹੋਣਾ ਚਾਹੀਦਾ। ਏਜੰਸੀਆਂ ਸਾਨੂੰ ਗੁਰੂ ਦੀ ਬਾਣੀ ਤੋਂ ਤੋੜੀ ਜਾਂਦੀਆਂ। ਇਹ ਜਿਹੜੀ ਸ਼ਕਤੀ ਵਾਲੀ ਬਾਣੀ ਆ ਜਿਹਦੇ ਵਿੱਚ ਖਾਲਸੇ ਦਾ ਇਤਿਹਾਸ ਲਿਖਿਆ, ਉਹ ਆ ਦਸਮ ਗ੍ਰੰਥ। ਜੇ ਦਸਵੇਂ ਗ੍ਰੰਥ ਤੋਂ ਦੂਰ ਹੋ ਗਏ ਤੇ ਗੁਰਮੁਖੋ ਅਸੀਂ ਮਿੱਟੀ ਦੇ ਬੁੱਤ ਬਣ ਕੇ ਰਹਿ ਜਾਂਗੇ ਦੁਨੀਆ ਦੇ ਉੱਤੇ। ਆ ਜਿਹੜੇ ਜੰਗ ਯੁੱਧ ਹੋਏ ਆ, ਇਹ ਦੇਸ਼ ਨੂੰ ਬਚਾਇਆ ਵਾ, ਭਾਰਤ ਦੀ ਧਰਤੀ ਨੂੰ, ਉਹ ਇਹ ਤਲਵਾਰ ਦੇ ਨਾਲ ਯਾਦ ਕਰਾਇਆ, ਇਹ ਖੰਡੇ ਖੜਕਾ ਕੇ ਯਾਦ ਕਰਾਇਆ। ਇਹ ਦਿੱਲੀ ਨੂੰ ਬਿੱਲੀ ਬੜੇ ਬੜੇ ਜਰਵਾਣੇ ਆਇਆ ਕਰਦੇ ਸੀ ਚੜ੍ਹ ਕੇ, ਜਦੋਂ ਸਾਰੇ ਮੁਲਕਾਂ ਦੀ ਲੁੱਟ ਹੋਇਆ ਕਰਦੀ ਸੀ, ਤੇ ਗੁਰਮੁਖੋ ਉਹਨਾਂ ਨੇ ਦਿੱਲੀ ਦੇ ਤਖਤ ਮੱਲ ਲੈਣੇ। ਗੁਰੂ ਕੇ ਖਾਲਸੇ ਨੇ ਟੁੱਟਿਆ ਮਿਆਨਾਂ ਵਾਲੀਆਂ ਤਲਵਾਰਾਂ ਤੇ ਜੰਗਲਾਂ 'ਚੋਂ ਜਾ ਕੇ ਉਹ ਤਖਤ ਛਡਾ ਲੈਣੇ। ਦਿੱਲੀ ਨੇ ਰੋਣਾ ਤੇ ਕੁਰਲਾਉਣਾ, ਉਹਨਾਂ ਨੇ ਗੋਡਾ ਫੇਰਨਾ ਜਦੋਂ ਉਹਦੀ ਧੌਣ ਦੇ ਉੱਤੇ। ਇਹ ਦਿੱਲੀ ਦੇ ਰਾਜ ਲੈਣ ਵਾਲੇ ਇਹ ਗੁਰੂ ਕਾ ਖਾਲਸਾ, ਖਾਲਸਾ ਅਕਾਲ ਪੁਰਖ ਦੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਦੀ ਮੌਜ। ਗੁਰਮੁਖੋ ਪਿੰਡਾਂ ਦੇ ਵਿੱਚ ਦਸਮ ਗ੍ਰੰਥ ਦੀ ਬਾਣੀ, ਆਦਿ ਗ੍ਰੰਥ ਦੀ ਬਾਣੀ ਵੱਧ ਤੋਂ ਵੱਧ ਪ੍ਰਚਾਰ ਕਰੋ।
ਬਾਬਾ ਜੀ, ਇਤਿਹਾਸ ਦੀ ਜੇ ਅਸੀਂ ਗੱਲ ਕਰੀਏ ਜੀ, ਕਿਉਂਕਿ ਇਤਿਹਾਸ ਨਾਲ ਅਸੀਂ ਜੋੜ ਕੇ ਜੇ ਅੱਜ ਦੇ ਪ੍ਰੋਗਰਾਮ ਨੂੰ ਦੇਖੀਏ, ਜਿਹੜੇ ਸਰਦਾਰ ਸੀ ਮਿਸਲਾਂ ਦੇ, ਉਹ ਆਪਸ ਦੇ ਵਿੱਚ ਵੀ ਮਿਸਲਾਂ ਲੜਿਆ ਕਰਦੀ ਸੀਗੀਆਂ, ਕੱਟਮਾਰ ਹੋਇਆ ਕਰਦੀ ਸੀ, ਤੇ ਫਿਰ ਉਹ ਕਿੱਦਾਂ ਫਿਰ ਫੈਸਲਾ ਹੋਇਆ ਵੀ ਹੁਣ ਹੱਦ ਹੋ ਗਈ ਹੈ, ਵੀ ਹੁਣ ਆਪਸ ਦੇ ਵਿੱਚ ਨਹੀਂ ਲੜਨਾ, ਹੁਣ ਅਸੀਂ ਨਿਸ਼ਾਨਾ ਇੱਕ ਦੇ ਉੱਤੇ ਰੱਖਣਾ ਹੈ, ਤੇ ਫਿਰ ਖਾਲਸਾ ਰਾਜ ਕਾਇਮ ਹੋਇਆ?
ਲੜਿਆ ਕਰਦੀਆਂ ਸੀ, ਹਰਦੀ ਸੀ। ਹਾਂ, ਕਰਨਾ। ਗੁਰਮੁਖੋ, ਜਿਵੇਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਫੁੱਟ ਪਈ ਆ, ਅੱਜ ਦੇਸ਼ ਦੀ ਉਹ ਹਾਲਤ ਹੋਈ ਪਈ ਆ ਜਿਵੇਂ ਕੋਈ ਵੀ ਵਾਰਸ ਨਹੀਂ ਇਹਦਾ ਹੁੰਦਾ, ਜਿਵੇਂ ਇਹ ਵਾਰਸ ਇਹਦਾ ਕੋਈ ਵੀ ਮਾਂ ਖਸਮ ਸਾਈਂ ਨਹੀਂ ਹੁੰਦਾ। ਪਰ ਸਾਈਂ ਖਸਮ ਕੌਣ ਸੀ? ਜਿਨ੍ਹਾਂ ਨੂੰ ਅਸੀਂ ਜਥੇਬੰਦੀ ਦੀ, ਦਲਾਂ ਦੀ ਵਾਗ ਡੋਰ ਫੜਾਈ ਹੋਈ ਆ, ਜਿਹੜੇ ਪੰਜਾਂ ਤਖਤਾਂ ਦੇ ਜਥੇਦਾਰ ਆ, ਉਹਨਾਂ ਨੇ ਸਾਨੂੰ ਸੁਨੇਹਾ ਦੇਣਾ ਸੀ ਵੀ ਅੱਜ ਜਿਹੜੀ ਸਿੱਖ ਕੌਮ ਆ, ਇਹ ਖੰਡੇ ਬਾਟੇ ਦੀ ਪੌਲ ਛਕੇ, ਸ਼ਸਤਰ ਧਾਰੀ ਹੋਵੇ, ਤੇ ਜਿਹੜੇ ਕਾਨੂੰਨ ਦੁਨੀਆ ਦੇ ਉੱਤੇ ਲਾਗੂ ਹੋਏ ਆ, ਇਹ ਕਾਨੂੰਨ ਜਿਹੜੇ ਸੀ ਗੁਰਮੁਖੋ ਪਿਆਰਿਓ, ਇਹ ਦੁਨੀਆ ਦੇ ਉੱਤੇ ਲਾਗੂ ਸੀ। ਇਹ ਖਾਲਸਾ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਸੀ। ਜਿਵੇਂ ਸਰਕਾਰਾਂ ਦੇ ਕਾਨੂੰਨ ਇਹਨਾਂ ਤੇ ਲਾਗੂ ਨਹੀਂ ਹੋ ਸਕਦੇ। ਜੇ ਕਈ ਵਾਰ ਸਰਕਾਰ ਕਹਿੰਦੀ ਆ ਵੀ ਸਾਡਾ ਕਾਨੂੰਨ ਮੰਨੋ, ਆਹ ਮੰਨੋ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਹੜਾ ਕਾਨੂੰਨ ਦੱਸਿਆ, ਉਹ ਜਿਹੜੀ ਮਿਲਟਰੀ ਆ ਤਨਖਾਹ ਲੈ ਕੇ ਕੰਮ ਕਰਦੀ ਆ। ਆਹ ਜਿਹੜੀ ਮਿਲਟਰੀ ਖਾਲਸਾ ਮਿਲਟਰੀ ਆ, ਇਹਨਾਂ ਦੇ ਘਰ ਬਾਹਰ ਆ। ਸਾਡੇ ਕੋਲੇ ਬੀਏ ਬੀਏ ਪੜ੍ਹੇ, ਐਮ ਏ ਐਮ ਏ ਪੜ੍ਹੇ ਮੁੰਡੇ ਆ ਘੋੜਿਆਂ ਦੀ ਲਿੱਦ ਸੁੱਟਦੇ, ਗੁਰੂ ਕੇ ਲੰਗਰ ਪਕਾਉਂਦੇ ਆ, ਅੱਜ ਗੁਰਮੁਖੋ ਪੱਠੇ ਵੱਢ ਕੇ ਲਿਆਉਂਦੇ ਆ। ਜਿਹਨੂੰ ਆਖਿਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਟਾਈਮ ਤੇ ਮਾਤਾ ਸਾਹਿਬ ਕੌਰ ਨੂੰ, ਪੰਥ ਜਿਹੜਾ ਇਹਦੇ 'ਚ ਪਲੇ ਪਲੋਸੇ ਆਉਣਗੇ, ਕੋਈ ਪਾਲਣੇ ਨਹੀਂ ਪੈਣਗੇ। ਗੁਰੂ ਦੇ ਪਿਆਰ ਵਾਲਿਓ, ਇਹ ਜਿਹੜੀ ਅੱਜ ਬੇਨਿਆਈ ਹੋ ਰਹੀ ਸਾਡੇ ਦੇਸ਼ ਦੇ ਵਿੱਚ, ਦੇਸ਼ ਦੇ ਵਿੱਚ ਸੈਂਟਰ ਤੋਂ ਲੈ ਕੇ ਪੰਜਾਬ ਦੇ ਆਗੂਆਂ ਨੇ, ਇਹ ਗੁਰਮੁਖੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇਹ ਸਮੁੱਚਾ ਪੰਥ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਾ, ਇਹਦੇ ਨਾਲ ਵੈਰ ਵਿਰੋਧ ਨਾ ਕਰੋ। ਜਦੋਂ ਤੁਹਾਡੇ ਕੋਲੋਂ ਇਹ ਤਾਕਤ ਕਮਜ਼ੋਰ ਹੋ ਗਈ ਖਾਲਸੇ ਦੀ, ਤੇ ਤੁਹਾਨੂੰ ਤਾਂ ਘੁੱਟੋ ਬਾਟੀ ਦੂਜਿਆਂ ਮੁਲਕਾਂ ਨੇ ਲੈ ਜਾਣਾ। ਅੱਜ ਵੀ ਸਾਡੀ ਪਾਵਰ ਜਮਾਉਣੀ ਹੋਵੇ, ਤਾਕਤ ਵੇਖਣੀ ਹੋਵੇ, ਟੈਂਕ ਤੋਪਾਂ ਸਾਨੂੰ ਦੇਣ ਖਾਲਸਾ ਫੌਜ ਨੂੰ, ਦੱਸੋ ਕਿਹੜੇ ਮੁਲਕ ਸਰ ਕਰਨੇ ਆ? ਅਸੀਂ ਕਰਾਂਗੇ ਸਾਰੇ ਮੁਲਕ ਸਰ। ਸਾਨੂੰ ਕੋਈ ਕਿਸੇ ਦਾ ਡਰ ਨਹੀਂ, ਕੋਈ ਕਿਸੇ ਦਾ ਭੈ ਨਹੀਂ। ਅਸੀਂ ਭੈ ਰੱਖਦੇ ਤੇ ਜਿਹਦੀ ਛੱਤ ਥੱਲੇ ਆ। ਕਿਉਂ? ਜਦੋਂ ਸਾਡੇ ਤੇ ਕੋਠੀ ਪਾਈ ਹੋਵੇ ਤੇ ਅਸੀਂ ਡਰ ਰੱਖੀਏ ਕਿਸੇ ਦਾ? ਕਿਸੇ ਅਸੀਂ ਵੱਡੇ ਤੋਂ ਵੱਡੇ ਰੂਮ ਦੇ ਵਿੱਚ ਹੋਈਏ, ਪਰ ਗੁਰਮੁਖੋ ਅਸੀਂ ਸਮਾਨ ਦੀ ਛੱਤ ਥੱਲੇ ਰਹਿੰਦੇ ਹਾਂ। ਸਾਢੇ ਪੰਜ ਸੌ ਸਾਲ ਹੋ ਗਿਆ, ਉਦੋਂ ਵੀ ਅਸੀਂ ਘੋੜਿਆਂ ਦੀਆਂ ਕਾਠੀਆਂ ਤੇ ਇਹਨਾਂ ਤੰਬੂਆਂ ਦੇ ਵਿੱਚ, ਅੱਜ ਵੀ ਗੁਰਮੁਖੋ ਉਹਨਾਂ ਘੋੜਿਆਂ ਦੀਆਂ ਕਾਠੀਆਂ ਦੇ ਤੰਬੂਆਂ ਦੇ ਵਿੱਚ ਸਾਡੇ ਵੱਡੇ ਹੋਏ ਆ ਬਾਬਾ ਤੱਕੜ ਸਿੰਘ, ਜਿਹਨੂੰ ਆਂਦੇ ਐਰਾ ਗੈਰਾ ਨੱਥੂ ਖੈਰਾ। ਗੁਰਮੁਖੋ ਦਾਸ ਉਦੋਂ ਪੰਜਵੀਂ ਥਾਂ ਤੇ ਆ। ਅੱਜ ਜਿਹੜੇ ਥਾਵਾਂ ਤੇ ਸਾਡੇ ਸ਼ਹੀਦਾਂ ਦੇ ਸਿਰ ਵਢਾਏ ਸੀ ਬਜ਼ੁਰਗਾਂ ਨੇ, ਤੇ ਗੋਲਕਾਂ ਰੱਖ ਕੇ ਬੈਠੇ ਕੌਮ ਦੇ ਠੇਕੇਦਾਰ, ਉਹ ਉੱਥੋਂ ਚੜਾਵੇ ਚੱਕ ਰਹੇ ਤੇ ਸਾਡੇ ਘੋੜਿਆਂ ਤੱਕ, ਸਾਡੀ ਸਿੰਘਾਂ ਤੱਕ ਉਹ ਜਿਹੜੀ ਗੋਲਕ ਵਰਤਣੀ ਸੀ ਨਹੀਂ ਵਰਤਰੀ। ਅੱਜ ਵੀ ਅਸੀਂ ਨੇ ਕੌਮ ਦੇ ਇਹੋ ਜਿਹੇ ਜਥੇਦਾਰ ਹੋਣ ਜਿਹੜੇ ਆ ਫੌਜ ਨੂੰ ਸੰਭਾਲ ਕੇ ਰੱਖਣ ਤੇ ਵੱਧ ਤੋਂ ਵੱਧ ਨਿਹੰਗ ਸਿੰਘ ਬਾਣੇ ਦੇ ਵਿੱਚ ਤਿਆਰ ਬਰ ਤਿਆਰ ਕਰਨ, ਕਿਸੇ ਨਾਲ ਵੈਰ ਵਿਰੋਧ ਨਾ ਕਰਨ, ਗੁਰੂ ਕੇ ਨਿਸ਼ਾਨਾਂ ਦੇ ਥੱਲੇ ਵਹਿ ਚੱਲਣਾ ਚਾਹੀਦਾ। ਅਸੀਂ ਜ਼ਿਆਦਾ ਨਾ ਕਹੀਏ ਗੁਰਮੁਖੋ ਪਿਆਰਿਓ, ਸਾਨੂੰ ਉਂਗਲਾਂ ਚੱਕਣ ਦੇ ਬਜਾਏ ਸਾਨੂੰ ਜੋੜਨਾ ਚਾਹੀਦਾ ਤੇ ਪੰਥ ਦੇ ਥੱਲੇ ਇੱਕ ਨਿਸ਼ਾਨ ਥੱਲੇ ਫੌਜ ਸਾਰੀ ਇਕੱਤਰ ਕਰਨੀਆਂ ਚਾਹੀਦੀਆਂ। ਜਿੰਨੀਆਂ ਵੀ ਸਾਡੀਆਂ ਸਮੁੱਚੀਆਂ ਜਥੇਬੰਦੀਆਂ, ਭਲਾ ਕੋਈ ਵੱਡਾ ਦਲ ਆ, ਛੋਟਾ ਦਲ ਆ, ਭਲਾ ਜਿੰਨੀਆਂ ਵੀ ਨਿਹੰਗ ਸਿੰਘਾਂ ਦੀਆਂ ਸੰਸਥਾਵਾਂ ਵਾਂ, ਕਾਰ ਸੇਵਾ ਦੀਆਂ ਸੰਸਥਾਵਾਂ ਵਾਂ, ਦਮਦਮੀ ਟਕਸਾਲ ਆ, ਭਲਾ ਕੋਈ ਨਿਰਮਲੇ ਸੰਤ ਆ, ਅਸੀਂ ਸਭ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਗੁਰੂ, ਉਸ ਦੇ ਅਗਵਾਈ ਥੱਲੇ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ। ਅੱਜ ਗੁਰਮੁਖੋ ਪਹਿਲੀ ਵਾਰੀ ਦਸਮ ਗ੍ਰੰਥ ਦੇ ਸਹਿਜ ਪਾਠ ਪ੍ਰਾਰੰਭ ਕਰਾ ਕੇ ਤੇਰਾਂ ਤਰੀਕ ਨੂੰ ਭੋਗ ਪਾ ਕੇ ਵੱਖ-ਵੱਖ ਜਥੇਬੰਦੀਆਂ ਨੂੰ ਸੱਦਾ ਪੱਤਰ ਲਾਇਆ ਸੀ ਵੀ ਪਿਆਰਿਓ, ਪੰਥ ਬਚਾਉਣ ਦੀ ਆਪਾਂ ਗੱਲ ਕਰ ਰਹੇ ਹੋ, ਪੰਥ ਆ ਕਲਗੀਆਂ ਵਾਲੇ ਪਿਤਾ ਦਾ। ਇਹ ਕਹਿਣਾ ਚਾਹੁੰਦੇ ਆ ਜਿਵੇਂ ਜਥੇਦਾਰ ਗਿਆਨੀ ਸ਼ੇਰ ਸਿੰਘ ਜੀ ਕੌਮ ਦੀ ਮਹਾਨ ਹਸਤੀ, ਉਹ ਵੀ ਗੁਰਮੁਖੋ ਪਿਆਰਿਓ ਇੱਥੇ ਪਹੁੰਚੇ ਹਨ। ਜਿਵੇਂ ਜਥੇਦਾਰ ਮਾਨ ਸਿੰਘ ਜੀ ਮੜੀਆਂ ਵਾਲੇ ਗੁਰਮੁਖੋ, ਉਹਨਾਂ ਦੇ ਜਥੇ ਫੌਜਾਂ ਉਹਨਾਂ ਵੀ ਹਾਜ਼ਰੀਆਂ ਇੱਥੇ ਭਰੀਆਂ। ਜਿਵੇਂ ਰਾਜਾ ਰਾਜ ਸਿੰਘ, ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਜਥੇਦਾਰ ਬਾਬਾ ਧਰਮ ਸਿੰਘ, ਜਥੇਦਾਰ ਬਾਬਾ ਧੀਰਾ ਸਿੰਘ ਜੀ, ਇਹ ਗੁਰਮੁਖੋ ਬੜੇ ਵੱਡੇ ਉਪਰਾਲੇ ਕੀਤੇ ਗਏ ਆ। ਭਾਈ ਸੁਖਚੈਨ ਸਿੰਘ, ਭਾਈ ਸਰਬਜੀਤ ਸਿੰਘ, ਇਹਨਾਂ ਨੇ ਸਾਡਾ ਸਹਿਯੋਗ ਦੇਣਾ ਕੀਤਾ। ਅੱਜ ਦੇ ਜਿੰਨੇ ਵੀ ਮਹਾਂਪੁਰਸ਼ ਸਾਡੇ ਕੋਲੇ ਆਏ ਆ, ਸਭ ਨੂੰ ਜੀਓ ਆਇਆਂ ਆਖਿਆਂ ਦਾ। ਦੇਸ਼ਾਂ ਵਿਦੇਸ਼ਾਂ 'ਚ ਵਸਣ ਵਾਲਾ ਗੁਰੂ ਨਾਨਕ ਨਾਮ ਲੇਵਾ ਗੁਰੂ ਖਾਲਸਾ ਸਭ ਨੂੰ ਫਤਿਹ ਬੁਲਾਉਂਦੇ ਆ। ਗੁਰਮੁਖੋ ਅੱਜ ਇਹ ਹੀ ਸੁਨੇਹਾ ਤੁਹਾਨੂੰ ਵੀ ਤੁਸੀਂ ਪਿੰਡਾਂ ਪਿੰਡਾਂ ਦੇ ਵਿੱਚ ਗੁਰਬਾਣੀ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ, ਬਾਣੀ ਬਾਣੇ ਦੇ ਧਾਰਨੀ ਹੋ ਤੇ ਸਰਬੱਤ ਦਾ ਭਲਾ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।